ਜੀ ਕੀ ਫਤਿਹ। ਅੱਜ 15 ਅਗਸਤ ਦਾ ਜੋ ਸਾਰੀਆਂ ਜਥੇਬੰਦੀਆਂ ਵੱਲੋਂ, ਦੋਵਾਂ ਫੋਰਮਾਂ ਵੱਲੋਂ ਜੋ ਟਰੈਕਟਰ ਮਾਰਚ ਦਾ ਸੰਦੇਸ਼ ਦਿੱਤਾ ਗਿਆ ਸੀ, ਪੂਰੇ ਦੇਸ਼ ਭਰ ਦੇ ਵਿੱਚ ਅੱਜ ਟਰੈਕਟਰ ਮਾਰਚ ਕੱਢੇ ਜਾਣੇ ਆ। ਉਸੇ ਲੜੀ ਦੇ ਤਹਿਤ ਸਾਡੀ ਜੋ ਜਥੇਬੰਦੀ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਆਪਣੇ ਪਿੰਡ ਬੰਡਾਲੇ ਦੀ ਪੂਰੀ ਟੀਮ ਦੇ ਨਾਲ ਜੋ ਟਰੈਕਟਰ ਲੈ ਕੇ ਅੱਗੇ ਅਸੀਂ ਮਖੂ ਦਾਣਾ ਮੰਡੀ ਦੇ ਵਿੱਚ ਪਹੁੰਚਣਾ ਵਾ। ਉਸ ਤੋਂ ਅੱਗੇ ਜੋ ਵੀ ਜ਼ਿਲ੍ਹਾ ਜਥੇਬੰਦੀ ਦਾ ਪ੍ਰੋਗਰਾਮ ਹੋਊ, ਉਸ ਹਿਸਾਬ ਨਾਲ ਟਰੈਕਟਰ ਮਾਰਚ ਕੀਤਾ ਜਾਣਾ ਵਾ। ਜਿਹੜੇ ਵੀ ਵੀਰ ਪਹੁੰਚੇ ਆ, ਸਾਰਿਆਂ ਦਾ ਧੰਨਵਾਦ ਆ, ਕਿਉਂਕਿ ਇਹ ਜਿਹੜੇ ਸੰਘਰਸ਼ ਹੁੰਦੇ ਆ, ਇਹਨਾਂ ਵਾਸਤੇ ਕਿਸੇ ਨੂੰ ਸੱਦੇ ਨਹੀਂ ਦਿੱਤੇ ਜਾਂਦੇ। ਜਿਹੜੇ ਵੀ ਅਣਖੀ ਤੇ ਗੈਰਤਮੰਦ ਲੋਕ ਹੁੰਦੇ ਆ, ਉਹ ਬਿਨਾਂ ਸੱਦੇ ਤੋਂ ਸੰਘਰਸ਼ਾਂ 'ਚ ਆਉਂਦੇ ਆ, ਤੇ ਜਿਨ੍ਹਾਂ ਨੂੰ ਸੱਦੇ ਦੇ ਕੇ ਸੰਘਰਸ਼ਾਂ 'ਚ ਸੱਦਿਆ ਜਾਂਦਾ ਵਾ, ਉਹ ਲੋਕ ਨਹੀਂ ਸੰਘਰਸ਼ ਕਰ ਸਕਦੇ। ਕਿਉਂਕਿ ਸਾਡੇ ਵੱਡਿਆਂ ਤੋਂ ਲੈ ਕੇ ਸਾਡਾ ਇਤਿਹਾਸ ਰਿਹਾ ਵਾ, ਉਦੋਂ ਕਿਹੜਾ ਕੋਈ ਟੈਲੀਫੋਨ ਜਾਂ ਕੁਛ ਹੁੰਦਾ ਸੀ, ਜੰਗਾਂ ਜੁੱਧਾਂ ਹੁੰਦੀਆਂ ਰਹੀਆਂ ਵਾ। ਬਿਨਾਂ ਸੁਨੇਹਿਆਂ ਤੋਂ ਸੰਘਰਸ਼ਾਂ ਦੇ ਵਿੱਚ ਲੋਕ ਆਉਂਦੇ ਰਹੇ, ਸਾਡਾ ਇਤਿਹਾਸ ਬਣਿਆ ਵਾ। ਬਾਕੀ ਸਾਡੇ ਪੰਜਾਬ ਦੇ ਲੋਕਾਂ ਦੀ ਤਾਂ ਵੈਸੇ ਹੀ ਇਹ ਗੱਲ ਹੈ, ਫਿਤਰਤ ਆ, ਅਣਖੀ ਤੇ ਗੈਰਤਮੰਦ ਲੋਕ ਆ ਪੰਜਾਬ ਦੇ ਵਿੱਚ, ਆਪਣੇ ਧਰਮ ਕਿਸਾਨੀ ਨੂੰ ਬਚਾਉਣ ਵਾਸਤੇ ਕਿਸਾਨ ਜਥੇਬੰਦੀਆਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੀਆਂ ਵਾ। ਜਿੱਥੇ ਵੀ ਸਾਨੂੰ ਕੋਈ ਸੰਦੇਸ਼ ਮਿਲਦਾ ਵਾ, ਅਸੀਂ ਉੱਥੇ ਹੀ ਉਸੇ ਪਲੇਟਫਾਰਮ ਤੇ ਜਥੇਬੰਦੀ ਦਾ ਸਾਥ ਦਿੰਦੇ ਆ। ਜਥੇਬੰਦੀ ਚਾਹੇ ਕੋਈ ਵੀ ਹੋਵੇ, ਕੋਈ ਵੀ ਜਥੇਬੰਦੀ ਆ ਜਿਹੜੀ ਕਿਸਾਨਾਂ ਲਈ ਸੰਘਰਸ਼ ਕਰ ਰਹੀ ਆ, ਉਹਦਾ ਹਰੇਕ ਪਲੇਟਫਾਰਮ ਤੇ ਸਾਥ ਦਿਓ। ਉਹ ਚਾਹੇ ਕੋਈ ਵੀ ਜਥੇਬੰਦੀ ਆ, ਉਹਦੇ ਨਾਲ ਆਪਣਾ ਜਾਣ ਦਾ ਫਰਜ਼ ਬਣਦਾ, ਜਿਹੜੇ ਆਪਣੇ ਧਰਮ ਕਿਸਾਨੀ ਲਈ ਲੜਦੇ ਆ। ਸੋ ਅੱਜ ਅਸੀਂ ਟਰੈਕਟਰ ਮਾਰਚ ਕੱਢਣ ਲਈ ਜਾ ਰਹੇ ਹਾਂ ਜਥੇਬੰਦੀ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।